ਇੱਕ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਨੇਪਾਲ ਦੇ ਵਿੱਚ ਜੈਨਸੀ ਪ੍ਰਦਰਸ਼ਨਕਾਰੀਆਂ ਨੇ ਵੱਡੇ ਪੱਧਰ ਦੀ ਤਬਾਹੀ ਮਚਾਈ ਹੈ ਤੇ ਪੰਜ ਸਿਤਾਰਾ ਹੋਟਲ ਨੂੰ ਅੱਗ ਲਗਾ ਦਿੱਤੀ, ਜਿਸ ਦੇ ਵਿੱਚ ਬਹੁਤ ਸਾਰੇ ਭਾਰਤੀ ਉੱਥੇ ਫਸੇ ਹੋਏ। ਤਾਂ ਇੱਕ ਭਾਰਤੀ ਪਰਿਵਾਰ ਦੀ ਜਿਹੜੀ ਯਾਤਰਾ ਸੀਗੀ, ਉਹ ਦੁਖਾਂਤ ਹੋ ਚੁੱਕੀ ਹੈ। ਦਰਅਸਲ ਦੱਸ ਦਈਏ ਕਿ ਹੁਣ ਘਟਨਾ ਇਸ ਕਰਕੇ ਇਸ ਕਦਰ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਜਿਹੜੇ ਜੈਨਸੀ ਪ੍ਰਦਰਸ਼ਨਕਾਰੀ ਨੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਦਾ ਨੁਕਸਾਨ ਜਿਹੜਾ ਉੱਥੇ ਕੀਤਾ ਗਿਆ ਹੈ, ਤਬਾਹੀ ਜਿਹੜੀ ਆ ਮਚਾ ਦਿੱਤੀ ਗਈ ਹੈ। ਤਾਂ ਇੱਕ ਪਰਿਵਾਰ ਜਿਹੜਾ ਵਾ ਕਾਠਮੰਡੂ ਦੇ ਇੱਕ ਲਗਜ਼ਰੀ ਹੋਟਲ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਸੀ, ਉਸ ਨੂੰ ਪ੍ਰਦਰਸ਼ਨਕਾਰੀਆਂ ਨੇ ਅੱਗ ਲਗਾ ਦਿੱਤੀ। ਇਸ ਘਟਨਾ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਹੈ, ਜਦਕਿ ਦਰਜਨਾਂ ਜਿਹੜੇ ਭਾਰਤੀ ਉੱਥੇ ਫਸੇ ਹੋਏ ਸੀਗੇ। ਤਾਂ ਇਹ ਪਰਿਵਾਰ ਰਾਮ ਸਿੰਘ ਗੋਲਾ ਤੇ ਉਹਨਾਂ ਦੀ ਪਤਨੀ ਜਿਹੜੇ ਸੀ, ਪਸ਼ੂਪਤੀਨਾਥ ਮੰਦਿਰ ਦੇ ਦਰਸ਼ਨ ਕਰਨ ਲਈ ਕਾਠਮੰਡੂ ਗਏ ਸਨ, ਪਰ ਹਿੰਸਕ ਵਿਰੋਧ ਪ੍ਰਦਰਸ਼ਨ ਦੌਰਾਨ ਉਹਨਾਂ ਤੇ ਪੰਜ ਸਿਤਾਰਾ ਹੋਟਲ ਨੂੰ ਅੱਗ ਲਗਾ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਕਾਠਮੰਡੂ ਸਮੇਤ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਜੈਨਸੀ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਏ ਨੇ, ਜਿਸ ਤੋਂ ਬਾਅਦ ਇਹ ਪ੍ਰਦਰਸ਼ਨ ਹਿੰਸਕ ਹੋ ਗਿਆ। ਇਹਨਾਂ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਤੋਂ ਸੋਸ਼ਲ ਮੀਡੀਆ ਤੇ ਪਾਬੰਦੀ ਹਟਾਉਣ ਦੀ ਮੰਗ ਕੀਤੀ। ਅੰਦੋਲਨ ਹਿੰਸਕ ਹੋਣ ਦੇ ਪ੍ਰਦਰਸ਼ਨਕਾਰੀਆਂ ਨੇ ਸੰਸਦ ਵਿੱਚ ਦਾਖਲ ਹੋਏ ਅਤੇ ਕਈ ਸਰਕਾਰੀ ਅਤੇ ਨਿੱਜੀ ਅਦਾਰਿਆਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਤੇ ਦੱਸ ਦਈਏ ਕਿ ਜਿਹੜਾ ਇਹ ਪਰਿਵਾਰ ਰਾਮਵੀਰ ਗੋਲਾ ਤੇ ਉਹਨਾਂ ਦੀ ਜਿਹੜੀ ਪਤਨੀ ਸੀਗੀ, ਇੱਕ ਹੋਟਲ ਦੀ ਉੱਪਰਲੀ ਮੰਜ਼ਲ ਤੇ ਠਹਿਰੇ ਹੋਏ ਸੀ, ਜਦੋਂ ਪ੍ਰਦਰਸ਼ਨਕਾਰੀਆਂ ਨੇ ਹੇਠਲੀਆਂ ਮੰਜ਼ਲਾਂ ਨੂੰ ਅੱਗ ਲਾ ਦਿੱਤੀ। ਇਸ ਤੋਂ ਘਬਰਾ ਕੇ ਰਾਮਵੀਰ ਨੇ ਪਰਦੇ ਦੀ ਮਦਦ ਨਾਲ ਆਪਣੀ ਪਤਨੀ ਨੂੰ ਹੇਠਾਂ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਦੀ ਪਕੜ ਤੋਂ ਜਿਹੜਾ ਫਿਸਲ ਗਈ ਤੇ ਡਿੱਗ ਗਈ ਤੇ ਰਜੇਸ਼ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਜ਼ਿਆਦਾ ਖੂਨ ਵਹਿਣ ਕਰਕੇ ਹਸਪਤਾਲ ਜਾਂਦੇ ਸਮੇਂ ਉਸ ਦੀ ਮੌਤ ਹੋ ਗਈ। ਤੇ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰ ਉਸ ਦੀ ਲਾਸ਼ ਗਾਜ਼ੀਆਬਾਦ ਦੇ ਮਾਸਟਰ ਕਲੋਨੀ ਵਿੱਚ ਆਪਣੇ ਘਰ ਲੈ ਆਏ। ਤਾਂ ਇਸ ਦੇ ਹੀ ਚੱਲਦੇ ਇੱਕ ਬੇਹੱਦ ਹੀ ਵੱਡੀ ਤੇ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਯੂਪੀ ਦੀ ਇਹ ਮਹਿਲਾ ਸੀਗੀ, ਉਸ ਦੀ ਮੌਤ ਹੋਈ ਹੈ ਤੇ ਨੇਪਾਲ ਦੇ ਵਿੱਚ ਜਨਰੇਸ਼ਨ ਜ਼ੈਡ ਜਿਹੜੀ ਆ, ਜੈਨਸੀ ਜਿਹੜੇ ਨੇ, ਉਹਨਾਂ ਨੇ ਅੰਦੋਲਨ ਦੌਰਾਨ ਗਾਜ਼ੀਆਬਾਦ ਦੇ ਇੱਕ ਪਰਿਵਾਰ ਦੀ ਧਾਰਮਿਕ ਯਾਤਰਾ ਨੂੰ ਦੁਖਾਂਤ ਬਣਾ ਦਿੱਤਾ। ਯਾਨੀ ਕਿ ਹੁਣ ਬਹੁਤ ਸਾਰੇ ਭਾਰਤੀ ਨੇਪਾਲ ਦੇ ਵਿੱਚ ਫਸੇ ਹੋਏ ਨੇ। ਬਹੁਤ ਸਾਰੇ ਭਾਰਤੀਆਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬਚਾਇਆ ਜਾਵੇ, ਕਿਉਂਕਿ ਉੱਥੇ ਦੇ ਹਾਲਾਤ, ਨੇਪਾਲ ਦੇ ਹਾਲਾਤ ਬਹੁਤ ਬੱਤਰ ਬਣ ਗਏ ਨੇ ਔਰ ਬਹੁਤ ਸਾਰੇ ਭਾਰਤੀਆਂ ਦੀ ਜ਼ਿੰਦਗੀ ਉੱਥੇ ਵੀ ਬੱਤਰ ਬਣ ਚੁੱਕੀ ਹੈ। ਇਸੇ ਤਰੀਕੇ ਦੇ ਨਾਲ ਗਾਜ਼ੀਆਬਾਦ ਦਾ ਇਹ ਪਰਿਵਾਰ ਜਿਹੜਾ ਵਾ, ਉਹ ਹਾਦਸੇ ਦਾ ਸ਼ਿਕਾਰ ਹੋਇਆ, ਜਿੱਥੇ ਕਿ ਇਹ ਜਿਹੜੀ ਜੈਨਸੀ ਜਿਹੜੇ ਪ੍ਰਦਰਸ਼ਨਕਾਰੀ ਨੇ, ਉਹਨਾਂ ਦੇ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਨੇ ਪੰਜ ਸਿਤਾਰਾ ਹੋਟਲ ਨੂੰ ਅੱਗ ਲਗਾ ਦਿੱਤੀ। ਤਾਂ ਇੱਕ ਪਰਿਵਾਰ ਧਾਰਮਿਕ ਯਾਤਰਾ ਲਈ ਗਿਆ ਸੀਗਾ ਤੇ ਪਰ ਇਸ ਜਿਹੜਾ ਵਿਅਕਤੀ ਸੀਗਾ, ਇਸ ਦੀ ਪਤਨੀ ਦੀ ਮੌਤ ਹੋ ਗਈ, ਕਿਉਂਕਿ ਇਹਨਾਂ ਪ੍ਰਦਰਸ਼ਨਕਾਰੀਆਂ ਨੇ ਭਿਆਨਕ ਅੱਗ ਜਿਹੜੀ ਸੀ ਪੰਜ ਸਿਤਾਰਾ ਹੋਟਲ ਨੂੰ ਲਗਾ ਦਿੱਤੀ। ਤਾਂ ਇੱਕ ਭਾਰਤੀ ਪਰਿਵਾਰ ਦੀ ਯਾਤਰਾ ਜਿਹੜੀ ਆ ਕਾਫੀ ਜ਼ਿਆਦਾ ਦੁਖਾਂਤ ਹੋ ਗਈ ਤੇ ਨੇਪਾਲ ਦੇ ਵਿੱਚ ਸਥਿਤੀ ਹਾਲੇ ਵੀ ਬੇਕਾਬੂ ਹੋਈ ਪਈ ਹੈ।